ਪੰਜਾਬ ਦੇ ਲੋਕਾਂ ਨਾਲ ਜੁੜੀ ਹੋਈ ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅੱਜ ਪੰਜਾਬ ਸਰਕਾਰ ਦੇ ਵੱਲੋਂ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਸੀਐਮ ਮਾਨ, ਅਰਵਿੰਦ ਕੇਜਰੀਵਾਲ ਤੇ ਉੱਥੇ ਹੀ ਡਾਕਟਰ ਬਲਬੀਰ ਸਿੰਘ, ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਮੌਜੂਦ ਰਹੇ ਨੇ, ਜਿੱਥੇ ਅਰਵਿੰਦ ਕੇਜਰੀਵਾਲ ਨੇ, ਦੱਸ ਦਈਏ ਕਿ ਸਿਹਤ ਬੀਮਾ ਯੋਜਨਾ ਦਾ ਐਲਾਨ ਕੀਤਾ ਹੈ, ਜਿਸ ਤਹਿਤ ਹਰੇਕ ਪੰਜਾਬ ਦੇ ਨਾਗਰਿਕ ਦਾ 10 ਲੱਖ ਤੱਕ ਦਾ, ਦੱਸ ਦਈਏ ਕਿ ਮੁਫਤ ਇਲਾਜ ਜੋ ਹੈ ਉਹ ਇਸ ਸਿਹਤ ਬੀਮਾ ਯੋਜਨਾ ਦੇ ਤਹਿਤ ਕੀਤਾ ਜਾਵੇਗਾ। ਤਾਂ ਵੱਡਾ ਐਲਾਨ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। 10 ਲੱਖ ਤੱਕ ਦਾ ਹਰੇਕ ਪੰਜਾਬੀ ਨਾਗਰਿਕ ਦਾ, ਦੱਸ ਦਈਏ ਕਿ ਮੁਫਤ ਇਲਾਜ ਹੋ ਸਕੇਗਾ ਇਸ ਕਾਰਡ ਦੇ ਤਹਿਤ, ਜੋ ਸਿਹਤ ਬੀਮਾ ਯੋਜਨਾ ਦੇ ਤਹਿਤ ਹਰੇਕ ਪੰਜਾਬੀ ਨਾਗਰਿਕ ਦਾ ਬਣੇਗਾ। ਸ਼ਰਤ ਕੇਵਲ ਇੰਨੀ ਕੁ ਹੈ ਕਿ ਉਹ ਪੰਜਾਬੀ ਨਾਗਰਿਕ ਹੋਣਾ ਚਾਹੀਦਾ ਹੈ, ਪੰਜਾਬ ਦਾ ਰਹਿਣ ਵਾਲਾ ਵਸਨੀਕ ਉਹ ਵਿਅਕਤੀ ਹੋਣਾ ਚਾਹੀਦਾ ਹੈ। ਤਾਂ ਉਸ ਵਿਅਕਤੀ ਦਾ ਇਸ ਯੋਜਨਾ ਦੇ ਤਹਿਤ 10 ਲੱਖ ਤੱਕ ਦਾ ਮੁਫਤ ਇਲਾਜ ਜੋ ਹੈ ਉਹ ਹੋ ਸਕੇਗਾ। ਕਿਸੇ ਵੀ ਹਸਪਤਾਲ ਦੇ ਵਿੱਚ ਇਹ ਕਾਰਡ ਦਿਖਾ ਕੇ ਉਹ ਵਿਅਕਤੀ ਆਪਣਾ 10 ਲੱਖ ਤੱਕ ਦਾ ਇਲਾਜ ਜੋ ਹੈ ਉਹ ਕਰਵਾ ਸਕਦਾ ਹੈ। ਤਾਂ ਪੰਜਾਬ ਦੇ ਕੁੱਲ 65 ਲੱਖ ਪਰਿਵਾਰ ਜੋ ਨੇ, ਦੱਸ ਦਈਏ ਕਿ ਇਸ ਸਕੀਮ ਦੇ ਤਹਿਤ, ਇਸ ਯੋਜਨਾ ਦੇ ਤਹਿਤ ਕਵਰ ਹੋਣਗੇ। ਤਾਂ 10 ਲੱਖ ਤੱਕ ਦਾ ਇਲਾਜ ਹਰੇਕ ਪਰਿਵਾਰ ਦੇ ਨਾਗਰਿਕ ਨੂੰ ਜੋ ਹੈ ਉਹ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਤਾਂ ਅੱਜ ਚੰਡੀਗੜ੍ਹ ਦੇ ਵਿੱਚ ਸੀਐਮ ਮਾਨ, ਅਰਵਿੰਦ ਕੇਜਰੀਵਾਲ ਤੇ ਹੋਰ ਤਮਾਮ ਲੀਡਰਸ਼ਿਪ ਦੇ, ਦੱਸ ਦਈਏ ਕਿ ਮੌਜੂਦਗੀ ਦੇ ਵਿੱਚ ਇਸ ਯੋਜਨਾ ਨੂੰ ਹਰੀ ਝੰਡੀ ਜੋ ਹੈ ਉਹ ਦਿਖਾ ਦਿੱਤੀ ਗਈ ਹੈ। 2 ਅਕਤੂਬਰ ਤੋਂ, ਦੱਸ ਦਈਏ ਕਿ ਇਹ ਯੋਜਨਾ ਜੋ ਹੈ ਪੂਰੇ ਪੰਜਾਬ ਦੇ ਵਿੱਚ ਲਾਗੂ ਹੋ ਜਾਵੇਗੀ। ਇਸੇ ਦੇ ਲਈ ਹਰੇਕ ਪਿੰਡ ਤੇ ਸ਼ਹਿਰ ਦੇ ਵਿੱਚ ਜੋ ਹੈ ਉਹ ਕੈਂਪ ਲਾਏ ਜਾਣਗੇ ਤੇ ਇਹ ਕਾਰਡ ਜੋ ਹੈ ਹਰੇਕ ਵਿਅਕਤੀ ਦਾ ਬਣਾਇਆ ਜਾਏਗਾ। ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਕਿ ਜੇਕਰ ਕੋਈ ਵਿਅਕਤੀ ਇਹ ਕਾਰਡ ਬਣਾਉਣ ਤੋਂ, ਦੱਸ ਦਈਏ ਕਿ ਉਸ ਦਾ ਕਾਰਡ ਨਹੀਂ ਬਣਦਾ ਤੇ ਅਜਿਹੇ 'ਚ ਉਹ ਬਿਮਾਰ ਪੈ ਜਾਂਦਾ ਹੈ, ਤਾਂ ਵੀ ਉਸ ਦੇ ਲਈ ਇਹ ਖੁਸ਼ਖਬਰੀ ਹੈ, ਰਾਹਤ ਭਰੀ ਖਬਰ ਹੈ ਕਿ ਉਹ ਹਸਪਤਾਲ ਦੇ ਵਿੱਚ ਜਾ ਕੇ ਆਪਣਾ, ਦੱਸ ਦਈਏ ਕਿ ਵੋਟਰ ਕਾਰਡ ਜਾਂ ਪੈਨ ਕਾਰਡ ਜਾਂ ਆਧਾਰ ਕਾਰਡ ਦੇ ਕੇ ਆਪਣਾ ਇਹ ਹੈਲਥ ਕਾਰਡ ਜੋ ਹੈ ਉਹ ਮੌਕੇ ਤੇ ਬਣਾ ਸਕਦਾ ਹੈ ਤੇ ਆਪਣਾ ਇਲਾਜ ਜੋ ਹੈ ਉਹ ਕਰਵਾ ਸਕਦਾ ਹੈ। ਤਾਂ ਪੰਜਾਬ ਦੇ ਜੁੜੇ ਹਰ ਵਿਅਕਤੀ ਨਾਲ ਜੁੜੀ ਹੋਈ ਇਹ ਖਬਰ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਅੱਜ ਸਿਹਤ ਬੀਮਾ ਯੋਜਨਾ ਨੂੰ ਜੋ ਹੈ ਉਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਸ ਤਹਿਤ 10 ਲੱਖ ਤੱਕ ਦਾ ਮੁਫਤ ਇਲਾਜ ਜੋ ਹੈ ਹਰੇਕ ਪੰਜਾਬੀ ਨਾਗਰਿਕ ਨੂੰ ਮਿਲੇਗਾ। 65 ਲੱਖ ਪਰਿਵਾਰ ਪੰਜਾਬ ਦੇ ਕੋਲ ਜੋ ਨੇ ਉਹ ਇਸ ਸਕੀਮ ਦੇ ਤਹਿਤ, ਯੋਜਨਾ ਦੇ ਤਹਿਤ ਜੋ ਹੈ ਉਹ ਕਵਰ ਕੀਤੇ ਜਾਣਗੇ। ਤਾਂ ਅਰਵਿੰਦ ਕੇਜਰੀਵਾਲ, ਆਪ ਸੁਪਰੀਮੋ ਨੇ ਚੰਡੀਗੜ੍ਹ ਦੇ ਵਿੱਚ ਇਸ ਯੋਜਨਾ ਨੂੰ ਹਰੀ ਝੰਡੀ ਦਿਖਾਈ ਹੈ। ਉੱਥੇ ਹੀ ਉਹਨਾਂ ਨੇ ਸੰਬੋਧਨ ਦੇ ਵਿੱਚ ਕਿਹਾ ਕਿ ਪਿਛਲੇ 3 ਸਾਲਾਂ ਤੋਂ ਆਪ ਸਰਕਾਰ, ਆਮ ਆਦਮੀ ਪਾਰਟੀ ਜੋ ਹੈ ਲਗਾਤਾਰ ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰ ਰਹੀ ਹੈ। ਲੋਕਾਂ ਦੀਆਂ ਸਹੂਲਤਾਵਾਂ ਦੇ ਨਾਲ ਜੁੜੀਆਂ ਹੋਈਆਂ ਵੱਖ-ਵੱਖ ਸਕੀਮਾਂ, ਯੋਜਨਾਵਾਂ ਨੂੰ ਸ਼ੁਰੂ ਕੀਤਾ ਜਾ ਰਿਹਾ ਹੈ। ਜਿੱਥੇ ਸਰਕਾਰ ਦੇ ਵੱਲੋਂ, ਦੱਸ ਦਈਏ ਕਿ ਸਿਹਤ ਤੇ ਵੀ ਧਿਆਨ ਦਿੱਤਾ ਜਾ ਰਿਹਾ ਹੈ, ਉੱਥੇ ਹੀ ਐਜੂਕੇਸ਼ਨ ਤੇ ਵੀ ਜੋ ਹੈ ਉਹ ਖਾਸਾ ਜ਼ੋਰ ਜੋ ਹੈ ਉਹ ਸਰਕਾਰ ਦੇ ਰਹੀ ਹੈ। ਤਾਂ ਅੱਜ ਪੰਜਾਬ ਦੇ ਲੋਕਾਂ ਨਾਲ ਜੁੜੀ ਹੋਈ ਅਹਿਮ ਖਬਰ, ਜਿੱਥੇ ਸਿਹਤ ਬੀਮਾ ਯੋਜਨਾ ਨੂੰ ਪੰਜਾਬ ਸਰਕਾਰ ਦੇ ਵੱਲੋਂ ਜੋ ਹੈ ਹਰੀ ਝੰਡੀ ਜੋ ਦਿਖਾ ਦਿੱਤੀ ਗਈ ਹੈ, ਸ਼ੁਰੂਆਤ ਕਰ ਦਿੱਤੀ ਗਈ ਹੈ। 2 ਅਕਤੂਬਰ ਤੋਂ ਇਹ ਸਿਹਤ ਬੀਮਾ ਯੋਜਨਾ ਪੂਰੇ ਪੰਜਾਬ ਦੇ ਵਿੱਚ ਲਾਗੂ ਹੋ ਜਾਵੇਗੀ। 10 ਲੱਖ ਤੱਕ ਦਾ ਮੁਫਤ ਇਲਾਜ ਜੋ ਹੈ ਉਹ ਇਸ ਸਕੀਮ ਦੇ ਤਹਿਤ, ਇਸ ਯੋਜਨਾ ਦੇ ਤਹਿਤ ਉਹ ਵਿਅਕਤੀ ਜੋ ਹੈ ਉਹ ਕੈਸ਼ਲੈਸ ਕਰਵਾ ਸਕਦਾ ਹੈ। ਤਾਂ ਪੰਜਾਬ ਦੇ ਲੋਕਾਂ ਨਾਲ ਜੁੜੀ ਹੋਈ ਇਹ ਅਹਿਮ ਖਬਰ, ਜਿਸ ਤਹਿਤ ਦੱਸ ਦਈਏ ਕਿ ਸਿਹਤ ਬੀਮਾ ਯੋਜਨਾ 2 ਅਕਤੂਬਰ ਤੋਂ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਵੇਗੀ।